ਗਿਆ। ਸੋ ਡੇਰਾ ਮੁਖੀ ਮੁੱਦਿਆਂ ਨੂੰ ਲੈ ਕੇ ਵੀ ਅੱਜ ਫੈਸਲਾ ਸੁਣਾਇਆ ਜਾਵੇਗਾ। shiromani akali dal ਦੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸਤਾਰਾਂ ਦੇ ਅਕਾਲੀ ਦਲ ਦੇ ਆਗੂਆਂ ਤੇ ਵੀ ਅੱਜ ਫੈਸਲਾ ਸੁਣਾਇਆ ਜਾ ਸਕਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤਖਤ ਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇਹ ਫੈਸਲਾ ਸੁਣਾਇਆ ਜਾਣਾ ਹੈ। ਸੋ ਅੱਜ ਜਿੱਥੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੈਸਲਾ ਸੁਣਾਇਆ ਜਾਵੇਗਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜਣੇ ਸ਼ੁਰੂ ਹੋਏ ਨੇ ਸਾਰੇ ਹੀ ਆਗੂ। ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਫੈਸਲਾ ਅੱਜ ਸੁਣਾਇਆ ਜਾਵੇਗਾ। ਸੋ ਵੱਡੇ ਆਗੂ ਪੁੱਜਣੇ ਸ਼ੁਰੂ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਚੁੱਕੇ ਨੇ। ਸੋ ਜਿਨ੍ਹਾਂ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਕੈਬਨਿਟ ਦੇ ਵਿੱਚ ਰਹੇ ਮੰਤਰੀ ਵੀ ਇਸ ਇਕੱਤਰਤਾ ਦੇ ਵਿੱਚ ਬੁਲਾਏ ਗਏ ਨੇ, ਜਿੱਥੇ ਕਿ ਅੱਜ ਫੈਸਲਾ ਸੁਣਾਇਆ ਜਾਣਾ ਹੈ। ਸੋ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇਕੱਤਰਤਾ ਸ਼ੁਰੂ ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਕਿ ਫੈਸਲਾ ਉਹ ਸੁਣਾਇਆ ਜਾਵੇਗਾ ਤੇ ਵੱਡੇ ਆਗੂ ਨੇ ਜਿਹੜੇ ਕਿ ਉਹ ਪਹੁੰਚਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ੁਰੂ ਹੋ ਚੁੱਕੇ ਨੇ।
ਦੇਖੋ, ਤਾਂ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਿਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ, ਅਸੀਂ ਉਹਨੂੰ ਮੰਨਾਂਗੇ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ। ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ, ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ, ਬਹੁਰ ਪਿਤਾ ਗਲ ਲਾਵੇ। ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ, ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਪਹੁੰਚਿਆ ਹੈ ਹਾਜ਼ਰ ਹੋਣ ਲਈ। ਉਹਨਾਂ ਨੇ ਪਹਿਲਾਂ ਸਪਸ਼ਟੀਕਰਨ ਮੰਗਿਆ ਸੀ, ਸਪਸ਼ਟੀਕਰਨ ਵੀ ਦੇ ਦਿੱਤਾ। ਅੱਜ ਉਹਨਾਂ ਨੇ ਜ਼ਾਤੀ ਤੌਰ ਤੇ ਹਾਜ਼ਰ ਹੋਣ ਲਈ ਕਿਹਾ, ਹਾਜ਼ਰ ਹੈ। ਜੋ ਉੱਥੇ ਹੁਕਮ ਸੁਣਾਉਣਗੇ ਉਹਦੀ ਇਨ ਬਿਨ ਪਾਲਣਾ ਕਰਾਂਗੇ। ਤਾਂ ਇਹ ਦੇਖੋ, ਇਹ ਹਿਸਟਰੀ ਹੈ, ਇੱਕੋ ਹੀ ਸ਼ਕਤੀ ਹੈ shiromani akali dal ਦੀ ਤੇ ਪੰਥ ਦੀ ਕਿ ਇੱਕ ਧੁਰ ਹੈ ਜਿਹਦੇ ਆਲੇ ਦੁਆਲੇ ਹਮੇਸ਼ਾ ਖੜਦੇ ਆ। ਇਹੀ ਵਜ੍ਹਾ ਸੰਸਾਰ ਭਰ ਵਿੱਚ ਜਿਹੜਾ ਮਾਣ ਸਿੱਖਾਂ ਨੂੰ ਪ੍ਰਾਪਤ ਹੈ, ਕਿਸੇ ਹੋਰ ਰਿਲੀਜਨ ਵਿੱਚ ਇਹ ਨਹੀਂਗਾ ਕਿ ਉਹਨਾਂ ਦੇ ਕੋਲ ਇਸ ਤਰ੍ਹਾਂ ਦਾ ਕੋਈ ਤਖਤ ਹੋਵੇ ਜਿੱਥੋਂ ਦਾ ਦਿੱਤਾ ਹੋਇਆ ਆਦੇਸ਼ ਕੌਮ ਮੰਨਦੀ ਹੋਵੇ। ਠੀਕ ਆ, ਜਿਹੜੇ ਲੋਕ ਰਾਜਨੀਤਿਕ ਤੌਰ ਤੇ ਸਿੱਖਾਂ ਦਾ ਵਿਰੋਧ ਕਰਦੇ ਜਾਂ ਅਕਾਲੀਆਂ ਦਾ ਕਰਦੇ, ਉਹ ਨਹੀਂ ਮੰਨਦੇ ਹੋਣਗੇ, ਪਰ shiromani akali dal ਅਕਾਲ ਤਖਤ ਦੀ ਤਾਬਿਆ ਬਣੇ ਤੇ ਅਕਾਲ ਤਖਤ ਦੇ ਹਰ ਹੁਕਮ ਦੀ ਇਨ ਬਿਨ ਪਾਲਣਾ ਕਰੂਗਾ।
ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੈ। ਹਾਂਜੀ। ਹਰ ਸਿੱਖ ਨੂੰ ਨ- ਜਿਹੜਾ ਹੁਕਮ ਆਏ ਸਿਰ ਮੱਥੇ ਆ, ਮੰਨਣਾ ਚਾਹੀਦਾ ਤੇ ਮੰਨ ਕੇ ਪਹੁੰਚ ਗਏ। ਹਾਂਜੀ ਹਾਂਜੀ ਹਾਂਜੀ।